ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਕਿਸਾਨੀ ਸੰਘਰਸ਼ ਦੁਬਾਰਾ ਦੋ ਹਜ਼ਾਰ ਵੀਹ ਦੀ ਯਾਦ ਦਿਵਾਉਂਦਾ ਹੋਇਆ ਦੁਬਾਰਾ ਫੇਰ ਦੋ ਹਜ਼ਾਰ ਚੌਵੀ ਦੇ ਵਿੱਚ ਲੱਗ ਚੁੱਕਿਆ। ਇੱਕ ਪਾਸੇ ਸੈਂਟਰ ਸਰਕਾਰ ਹੱਥ ਛਡਾ ਛਡਾ ਭੱਜ ਰਹੀ ਆ, ਦੂਜੇ ਪਾਸੇ ਜਿਵੇਂ ਖੇਡ ਦੇ ਮੈਦਾਨ ਵਿੱਚ ਕਹਿ ਦਈਏ ਕਿਸਾਨਾਂ ਨੇ ਵੀ ਕੈਂਚੀ ਲਾ ਦਿੱਤੀ ਆ ਮੋਦੀ ਦੇ, ਕਿਉਂਕਿ ਨਹੀਂ ਭੱਜਣ ਦਿੰਦੇ ਗਰਾਊਂਡ ਦੇ ਵਿੱਚੋਂ। ਸਾਡੇ ਨਾਲ ਕਾਕਾ ਜੀ ਖੜੇ ਨੇ। ਕਾਕਾ ਜੀ, ਬਹਿਰੂ ਸਾਹਿਬ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹਿਰੂ ਸਾਹਿਬ ਸਾਡੇ ਸਤਿਕਾਰਯੋਗ ਆਗੂ ਨੇ, ਬਹੁਤ ਚੋਟੀ ਦੇ ਆਗੂ ਨੇ। ਮੈਂ ਤਾਂ ਇਹ ਕਹੂੰਗਾ ਇਸ ਉਮਰ 'ਚ ਪੁਰਾਣੇ ਸਾਡੇ ਸਤਨਾਮ ਜੀ ਬਹਿਰੂ ਨੇ, ਜਿਹੜੇ ਇਹਨਾਂ ਦੀ ਬਹੁਤ ਉਮਰ ਚੁਰਾਸੀ ਸਾਲ, ਚੁਰਾਸੀ ਸਾਲ ਦੇ ਵਿੱਚ ਬੁੜੇ ਮੰਜਿਆਂ ਤੇ ਬਹਿ ਜਾਂਦੇ ਨੇ, ਪਰ ਇਹਨਾਂ ਨੂੰ ਦਰਦ ਹੈ ਕਿਸਾਨੀ ਦਾ। ਇਹਨਾਂ ਨੇ ਜਿਹੜੀ ਮੈਂ ਸਵਾਮੀਨਾਥਨ ਦੀ ਰਿਪੋਰਟ ਗੱਲ ਕਰਦੇ ਹਾਂ, ਐਮ ਐਸ ਪੀ ਕਾਨੂੰਨ ਦੀ ਗੱਲ ਕਰਦੇ ਹਾਂ, ਕਰਜ਼ੇ ਵਾਲੀ ਗੱਲ, ਕਰਜ਼ਾ ਚੜ੍ਹਿਆ ਕਿਉਂ, ਉਹ ਸਾਰਾ ਉਹ ਰਿਪੋਰਟ ਦੇ ਵਿੱਚ ਸ਼ਾਮਲ ਹੈ। ਤੇ ਇਹ ਜਿਹੜੇ ਇੱਥੇ ਅੱਜ ਆਏ ਨੇ ਬਹਿਰੂ ਸਾਹਿਬ ਸਤਿਕਾਰਯੋਗ, ਅਸੀਂ ਤਾਂ ਇਹਨਾਂ ਦੀਆਂ ਹਮਾਇਤ ਦੇਣ ਨਹੀਂ ਆਏ, ਇਹ ਇਹ ਤਾਂ ਮੋਰਚੇ ਨੂੰ ਸੰਭਾਲਣ ਆਏ ਨੇ ਕਿ ਕਮਜ਼ੋਰ ਕਿੱਥੋਂ ਹੈ, ਰਾਏ ਦੇਣ ਆਏ ਨੇ ਕਿ ਉਹ ਜਿਵੇਂ ਇੱਥੋਂ ਸੱਟ ਮਾਰੋ, ਇੱਥੋਂ ਸੱਟ ਮਾਰੋ। ਉਹ ਅਸੀਂ ਅੱਜ ਸਾਰੀਆਂ ਡਿਸਕਸ਼ਨ ਕਰਕੇ ਸਾਡੇ ਕੋਲੇ ਆਇਆ। ਇੱਥੇ ਕੱਲ੍ਹ ਸ਼ੰਭੂ ਤੇ ਵੀ ਇਹਨਾਂ ਨੇ ਹਾਜ਼ਰੀ ਲਵਾਈ ਹੈ, ਅੱਜ ਖਨੌਰੀ ਬਾਰਡਰ ਤੇ ਵੀ ਆਏ ਨੇ। ਮੈਨੂੰ ਉਮੀਦ ਹੈ ਕਿ ਅਸੀਂ ਜੇ ਇਵੇਂ ਜੇਕਰ ਇਹਨਾਂ ਨੂੰ ਤਕਲੀਫ ਨਹੀਂ ਦੇਵਾਂਗੇ, ਪਰ ਲੋੜ ਪਈ ਤਾਂ ਦਿੱਲੀ ਸਾਡੇ ਨਾਲ ਬੈਠੇ ਹੋਣਗੇ, ਤੁਹਾਨੂੰ ਮਿਲਣਗੇ ਇਕੱਠੇ।
ਕਿਵੇਂ ਦੇਖਦੇ ਹੋ, ਇੱਕ ਪਾਸੇ ਸੈਂਟਰ ਸਰਕਾਰ ਵੱਲੋਂ ਕੁਝ ਜਥੇਬੰਦੀਆਂ ਨੂੰ ਪਾੜਨ ਦਾ ਤੇ ਪ੍ਰੋਪਗੈਂਡਾ ਕਰਨ ਦਾ ਲਾਇਆ, ਦੂਜੇ ਪਾਸੇ ਜਥੇਬੰਦੀਆਂ ਇੱਕ ਮੁੱਠ ਹੁੰਦੀਆਂ ਨੇ। ਅੱਜ ਅਸੀਂ ਦੇਖਿਆ ਉਗਰਾਹਾਂ ਗਰੁੱਪ ਵੱਲੋਂ ਵੀ ਪਿੰਡ ਤੋਂ ਆ ਕੇ ਕਿਸੇ ਨੇ ਲੰਗਰ ਲਾਇਆ ਤੇ ਸੰਗਤ ਆਈ ਹੋਈ ਸੀ। ਕਿਵੇਂ ਦੇਖ
ਵਧੀਆ ਵਧੀਆ ਗੱਲ ਹੈ, ਇਹ ਸਾਡੇ ਗੁਰੂਆਂ ਨੇ ਸਿਖਾਇਆ ਹੋਇਆ, ਅਸੀਂ ਉਹਨਾਂ ਦੇ ਵਾਰਸ ਹਾਂ। ਅਸੀਂ ਹਮੇਸ਼ਾ ਹੀ, ਮੈਂ ਕਹਿੰਦੇ ਹੁੰਦੇ ਸੀ ਜਦੋਂ ਅਸੀਂ ਕਿਤੇ ਧਰਨਾ ਲਾਉਂਦੇ ਹਾਂ, ਕਿਤੇ ਮੁਜ਼ਾਹਰਾ ਲਾਉਂਦੇ ਹਾਂ, ਸਾਨੂੰ ਬਹੁਤ ਗੁਰੂ ਘਰਾਂ ਦੇ ਵਿੱਚ ਪੁੱਛਦੇ ਵੀ ਸਾਨੂੰ ਦੱਸੋ, ਅਸੀਂ ਕਹਿੰਦੇ ਵੀ ਜਿੱਥੇ ਬਹਿ ਗਏ ਆਪੇ ਆ ਜਾਣਾ ਲੰਗਰ। ਬਣ ਗਿਆ ਨਾ ਉਹੀ ਮਾਹੌਲ। ਇੱਥੇ ਮੈਡੀਕਲ ਨਹੀਂ ਸੀ, ਮੈਡੀਕਲ ਵਾਲੇ ਆ ਗਏ, ਲੰਗਰਾਂ ਦਾ ਪ੍ਰਬੰਧ ਸੀ, ਲੰਗਰਾਂ ਦਾ ਆ ਗਿਆ। ਇੱਥੇ ਇਹ ਕਹਿੰਦੇ ਸੀ ਅਸੀਂ ਬਾਰਡਰ 'ਤੇ ਬੈਠੇ ਦੁੱਧ ਨਹੀਂ ਆਉਣਾ, ਦੁੱਧ ਆਉਣ ਲੱਗ ਗਿਆ। ਇਹ ਸਾਰਾ ਕੁਛ ਆਊਗਾ। ਜਿਹੜਾ ਵੀ ਨਗਰ, ਜਿਹੜੇ ਵੀ ਜਥੇਬੰਦੀ ਆਈ ਆ, ਜੀ ਆਇਆਂ ਨੂੰ ਸਤਿਕਾਰਯੋਗ, ਜਿਹੜੇ ਸਾਡੇ ਇੱਥੇ ਉਹਨਾਂ ਦੀ ਸਾਂਭ ਸੰਭਾਲ ਪਿੰਡ ਵੱਲੋਂ ਆਇਆ। ਬਹੁਤ ਸਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਹਰਿਆਣਾ, ਪੰਜਾਬ, ਤੁਸੀਂ ਦੇਖਿਆ ਹਰਿਆਣਾ ਰੋਜ਼ ਭਿੜਦਾ ਨਾਲ ਸਾਡੇ ਗੋਲਿਆਂ ਦੇ ਮੂਹਰੇ ਹੁੰਦਾ, ਪਰ ਅਸੀਂ ਉਹਨੂੰ ਕਿਹਾ ਯਾਰ ਤੁਸੀਂ ਛੋਟਾ ਭਾਈ ਹੋ, ਅਸੀਂ ਵੱਡੇ ਭਾਈ ਆ, ਸਾਨੂੰ ਲੜ ਲੈਣ ਦਿਓ, ਤੁਸੀਂ ਰਸਤਾ ਸਾਫ਼ ਕਰਕੇ ਦੇਣਾ, ਤੁਹਾਡੀ ਜ਼ਿੰਮੇਵਾਰੀ ਹੈ, ਸਾਨੂੰ ਦਿੱਲੀ ਲਿਜਾਣਾ। ਉਹ ਆਪਣੇ ਨਾਲ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੱਡਾ ਸਵਾਲ, ਲੜਨ ਵਾਲੇ ਲੋਕ ਘਰੇ ਨਹੀਂ ਬੈਠ ਸਕਦੇ।
ਜਿਵੇਂ ਮੈਂ ਕਾਕਾ ਜੀ ਪਹਿਲਾਂ ਕਿਹਾ, ਮੋਦੀ ਹੱਥ ਛਡਾ ਛਡਾ ਭੱਜ ਰਿਹਾ, ਜਿਵੇਂ ਖੇਡ ਦੇ ਖਿਡਾਰੀ ਕੈਂਚੀ ਲਾ ਕੇ ਰੇਡਰ ਨੂੰ ਵਿਚਾਲੇ ਦੱਬ ਲੈਂਦੇ ਨੇ, ਐਦਾਂ ਨਹੀਂ ਲੱਗਦਾ ਤੁਸੀਂ ਨੇ ਚੋਣਾਂ ਦੇ ਲਵੇ ਆ ਕੇ ਦੱਬ ਲਿਆ ਮੋਦੀ?
ਵਾਕਈ ਸਮਾਂ ਹੁੰਦਾ, ਸਿਆਸੀਆਂ ਦੀ ਕਮਜ਼ੋਰੀ ਹੁੰਦੀ ਹੈ, ਇਹਨਾਂ ਦੀ ਛੇ ਮਹੀਨਿਆਂ ਦੀ ਫਸਲ ਹੈ।
ਜਿਵੇਂ ਅਸੀਂ ਕਹਿੰਦੇ ਹਾਂ ਵੀ ਫਸਲ ਬੀਜਤੀ, ਛੇ ਮਹੀਨਿਆਂ ਨੂੰ ਪੱਕ ਗਈ, ਹੁਣ ਵੱਢਣ ਦਾ ਵੇਲਾ ਹੈ। ਇਹਨਾਂ ਦੀ ਪੰਜ ਸਾਲ ਵਾਲੀ ਜਿਹੜੀ ਫਸਲ ਹੈ, ਹੁਣ ਵੱਢਣ ਦਾ ਵੇਲਾ ਹੈ। ਹੁਣ ਇਹਨਾਂ ਤੋਂ ਪੁੱਛਣ ਦਾ ਵੇਲਾ ਕਿ ਤੁਸੀਂ ਕੀ ਕੀਤਾ। ਇਹਨਾਂ ਨੇ ਹੁਣ ਪ੍ਰਾਪਤੀਆਂ ਗਿਣਾਉਣੀਆਂ ਲੋਕਾਂ ਨੂੰ, ਅਸੀਂ ਜਿਹੜੀਆਂ ਮੰਗਾਂ ਰਹਿੰਦੀਆਂ ਇਹ ਗਿਣਾਉਣੀਆਂ, ਤਾਂ ਉਹਨੂੰ ਕਟਹਿਰੇ 'ਚ ਖੜਾਉਣਾ ਹੈ। ਇਹਨਾਂ ਨੇ ਵੱਡੀਆਂ ਰੈਲੀਆਂ ਕਰਨੀਆਂ, ਸਾਡੇ ਲੋਕਾਂ ਨੂੰ ਆਉਣ, ਪਿੰਡਾਂ 'ਚ ਆਉਣਾ, ਇਹਨਾਂ ਦੇ ਐਮ ਐਲ ਏ ਐਮਪੀਆਂ ਨੇ ਆਉਣਾ ਹੈ। ਤੇ ਆਹ ਸਵਾਲ ਵੱਡੇ ਜਿਹੜੇ ਸਾਡੇ ਤੇ ਗੋਲੇ ਦਾਗੇ ਗਏ, ਜਿਹੜੇ ਤੇ ਫਾਇਰਿੰਗ ਕੀਤੇ ਗਏ, ਜਿਹੜੇ ਸਾਡੇ ਨੌਜਵਾਨ ਜ਼ਖਮੀ ਕਰਕੇ ਹਸਪਤਾਲਾਂ 'ਚ ਪਏ ਆ, ਇਹ ਸਵਾਲ ਵੱਡੇ ਨੇ। ਪਰ ਫੇਰ ਵੀ ਅਸੀਂ ਉਹਨਾਂ ਨੂੰ ਪਾਸੇ ਰੱਖਦੇ, ਆਹ ਸਵਾਲ ਉਦੋਂ ਵੀ ਵੱਡੇ ਨੇ ਕਿ ਜਿਹੜੇ ਕਰਜ਼ੇ ਵਾਲਾ, ਐਮ ਐਸ ਪੀ ਕਾਨੂੰਨ ਵਾਲਾ, ਸਵਾਮੀਨਾਥਨ ਦੀ ਰਿਪੋਰਟ ਵਾਲਾ, ਸਰਕਾਰ ਇਹ ਕਰੇ। ਸਮਾਂ ਕਿ ਸਾਰਾ ਬਜਟ ਵੀ ਅੱਜ ਤਾਂ ਸਾਰੀਆਂ ਸਟੇਟਾਂ ਦਾ ਉਹਨਾਂ ਕੋਲੇ ਹੈ, ਟੈਕਸ ਵੀ ਉਹਨਾਂ ਕੋਲੇ ਜਾਂਦਾ ਹੈ। ਜੇ ਵੱਡੇ ਘਰਾਣਿਆਂ ਦਾ ਸੱਤ ਅੱਠ ਦਾ ਕਰੋੜਾਂ ਰੁਪਈਆ ਛੱਡ ਸਕਦੇ ਨੇ, ਤੇ ਆ ਕਿਸਾਨਾਂ ਦਾ, ਮਜ਼ਦੂਰਾਂ ਦਾ ਕਿੱਡਾ ਕੁ ਕਰਜ਼ਾ? ਇਹਨਾਂ ਨੂੰ ਕਰਜ਼ਾ ਮੁਕਤ ਛੱਡ ਦੇਣਾ ਚਾਹੀਦਾ। ਜੇ ਨਹੀਂ ਛੱਡਣਗੇ ਤਾਂ ਜਿਹੜੇ ਬਾਰਡਰ ਤੇ ਬੈਠੇ ਆ, ਹਰ ਹਾਲਤ ਦਿੱਲੀ ਵਾਲਾ ਰਾਹ ਤਿਆਰ ਆ, ਉੱਥੇ ਜਾਵਾਂਗੇ।
ਸਾਡੇ ਨਾਲ ਬਹਿਰੂ ਸਾਹਿਬ ਵੀ ਜੁੜੇ ਹੋਏ ਨੇ। ਬਹਿਰੂ ਸਾਹਿਬ, ਕਿਵੇਂ ਦੇਖਦੇ ਹੋ, ਤੁਸੀਂ ਹਮਾਇਤ ਤੇ ਪਹੁੰਚੇ ਹੋ, ਕਿਤੇ ਨਾ ਕਿਤੇ ਵਖਰੇਵੇਂ ਪਾਏ ਜਾ ਰਹੇ ਸੀ ਵੀ ਜਥੇਬੰਦੀਆਂ ਇਕੱਠੀਆਂ ਨਹੀਂ ਹੋਣਗੀਆਂ, ਇਹਨਾਂ ਦੇ ਰਾਹ ਤਾਂ ਵੱਖਰੇ ਵੱਖਰੇ ਹੋ।
ਮੈਂ ਹਮਾਇਤ ਦੇਣ ਤਾਂ ਨਹੀਂ ਆਇਆ, ਮੈਂ ਕੋਈ ਇਹ ਕੋਈ ਇਹਨਾਂ ਦਾ ਕੱਲਿਆਂ ਦਾ ਥੋੜ੍ਹਾ ਹੈ। ਇਹ ਅੰਦੋਲਨ ਹੈ, ਆਰਥਿਕ ਇਨਸਾਫ ਦਾ ਅੰਦੋਲਨ ਹੈ। ਔਰ ਸਭ ਤੋਂ ਪਹਿਲੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਫੋਰਮ ਤੇ ਪੰਧੇਰ ਸਾਹਿਬ ਨੇ ਜਿਹੜਾ ਕਿ ਸਿਰ ਜੋੜ ਕੇ ਸਮੇਂ ਦੀ ਪਛਾਣ ਕੀਤੀ। ਤੁਸੀਂ ਸਵਾਲ ਕੀਤਾ ਮੋਦੀ ਭੱਜ ਰਿਹਾ ਹੈ। ਮੋਦੀ ਵਾਕਈ ਜਦੋਂ ਪਾਰਲੀਮੈਂਟ ਭੰਗ ਹੋ ਗਿਆ, ਉਹਦੇ ਸਾਰੀਆਂ ਜ਼ਿੰਮੇਵਾਰੀਆਂ ਖਤਮ ਹੋ ਗਈਆਂ, ਮੈਂ ਤਾਂ ਸਾਰਾ ਕੁਝ ਠੀਕ ਕਰ ਲਿਆ, ਫਿਰ ਅੱਗੇ ਲੁੱਟ ਲੁੱਟੇਗਾ ਵੋਟਾਂ। ਇਹਨਾਂ ਨੇ ਜਿਹੜਾ ਫੈਸਲਾ ਕੀਤਾ ਪੈਂਡਿੰਗ ਮੰਗਾਂ ਦਾ, ਮੈਂ ਬਹੁਤ ਇਹਨਾਂ ਦੀ ਤਾਰੀਫ ਕਰਦਾ। ਸਮੇਂ ਸਿਰ ਫੈਸਲਾ ਜਿਹੜੇ ਲੀਡਰ ਕਰਦੇ ਨੇ, ਕੌਮਾਂ ਕਰਦੇ ਨੇ, ਉਹਦੇ ਵਿੱਚ ਕੁਝ ਨਿਕਲਦਾ ਹੈ। ਤੇ ਮੈਂ ਅੱਜ ਇਸ ਭਾਰਤ ਸਰਕਾਰ, ਹਰਿਆਣਾ ਸਰਕਾਰ ਦੀਆਂ ਜਿਹੜੀਆਂ ਰੋਕਾਂ ਨੇ, ਇਹਦੀ ਜ਼ਬਰਦਸਤ ਨਿੰਦਿਆ ਕਰਦਿਆਂ ਹੋਇਆ ਮੈਂ ਮੋਦੀ ਨੂੰ ਕੁਝ ਪੁਰਾਣੀਆਂ ਗੱਲਾਂ, ਪੁਰਾਣੀਆਂ ਯਾਦਾਂ ਸਾਂਝੀਆਂ ਕਰਾਉਣਾ ਚਾਹੁੰਦਾ ਵੀ ਮੋਦੀ ਸਾਹਿਬ, ਹੁਣ ਸਮਾਂ ਆ ਗਿਆ, ਲੋਕ ਇੰਨੇ ਜਾਗਰਤ ਪੈਦਾ ਹੋ ਗਈ ਲੋਕਾਂ 'ਚ ਵੀ ਆਪਣੇ ਹੁਣ ਤੇਰੇ ਭਰਮ ਭੁਲੇਖੇ ਕਿਸੇ ਜਾਲ 'ਚ ਫਸਣਗੇ ਨਹੀਂ। ਇਹ ਜਿਹੜੇ ਅੰਦੋਲਨਕਾਰੀ ਨੇ, ਇਹ ਜਾਇਜ਼ ਮੰਗਾਂ ਲੈ ਕੇ ਆ ਰਹੇ ਨੇ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਲੈ ਕੇ ਆ ਰਹੇ ਨੇ, ਕਿਸੇ ਭਰਮ ਭੁਲੇਖੇ ਜਾਂ ਕਿਸੇ ਕਮੇਟੀ ਦੇ ਚੱਕਰ 'ਚ ਨਹੀਂ ਪੈਣਗੇ, ਇਹ ਤਾਂ ਤੈਨੂੰ ਮੰਗਣੀਆਂ ਹੀ ਪੈਣਗੀਆਂ। ਮੈਂ ਬਜ਼ੁਰਗ ਬੰਦਾ, ਮੈਂ ਸਭ ਤੋਂ ਵੱਡਾ ਅੱਜ ਮੈਨੂੰ ਮਾਣ ਹੈ ਜਿਹੜਾ ਸਵਾਮੀਨਾਥਨ ਸਵਾਮੀਨਾਥਨ ਇਹ ਸਵਾਮੀਨਾਥਨ ਦੋ ਹਜ਼ਾਰ ਚਾਰ ਵਿੱਚ ਜਦੋਂ ਖੁਦਕੁਸ਼ੀਆਂ ਸ਼ੁਰੂ ਹੋਈਆਂ ਦੌਰ ਤੇ ਮਨਮੋਹਨ ਸਿੰਘ ਨੇ ਬਣਾਇਆ ਦੇਸ਼ ਦੀ ਖਲੀ ਸੜੀ ਖੇਤੀ ਨੀਤੀ ਮੁਨਾਫੇ ਵੱਲ ਬਣਾਉਣ ਵਾਸਤੇ, ਉਹ ਸਵਾਮੀਨਾਥਨ ਦਾ ਚਾਰ ਬੰਦੇ ਹੋਰ ਸੀ, ਉਹਨਾਂ ਨੇ ਬੜਾ ਇਮਾਨਦਾਰੀ ਅਨੁਸਾਰ ਛੋਟੂ ਰਾਮ ਤੋਂ ਪਿੱਛੋਂ ਜੇ ਕੰਮ ਕੀਤਾ ਤਾਂ ਉਹਨਾਂ ਨੇ ਕੀਤਾ ਮੇਰੀ ਸਮਝ ਮੁਤਾਬਕ। ਉਹਨਾਂ ਨੇ ਪੰਜ ਜਿਲਦਾਂ ਵਿੱਚ ਇੱਕ ਰਿਪੋਰਟ ਦੋ ਸਾਲ ਵਿੱਚ ਤਿਆਰ ਕੀਤੀ, ਯੂਨੀਵਰਸਿਟੀਆਂ 'ਚ ਗਿਆ, ਖੇਤਾਂ 'ਚ ਗਿਆ, ਸਾਰੇ ਹਾਲਾਤਾਂ ਨੂੰ ਇਕੱਠੇ ਕਰਕੇ ਪੰਜ ਜਿਲਦਾਂ 'ਚ ਰਿਪੋਰਟ ਦੇਤੀ, ਜੇ ਦੇਸ਼ ਨੂੰ ਬਚਾਉਣਾ ਹੈ, ਕਿਸਾਨਾਂ ਨੂੰ ਬਚਾਉਣਾ ਹੈ, ਦੇਸ਼ ਦੇ ਲੋਕਾਂ ਨੂੰ ਬਚਾਉਣਾ ਹੈ ਤੇ ਇਹ ਰਿਪੋਰਟ ਲਾਗੂ ਕਰ ਦਿਓ। ਬਦਕਿਸਮਤੀ ਮੈਂ ਤਾਂ ਮਨਮੋਹਨ ਸਿੰਘ ਦੀ ਕਾਂਗਰਸ ਦੀ ਕਹਾਂਗਾ, ਇਹ ਰਿਪੋਰਟ ਲਾਗੂ ਕਰਨ ਦੀ ਬਜਾਏ ਦੱਬ ਲਈ। ਜਦੋਂ ਸਾਡੀ ਪੇਸ਼ ਨਾ ਗਈ ਤੇ ਦਾਸ ਉਦੋਂ ਜਾਗਿਆ ਜਦੋਂ ਸਵਾਮੀਨਾਥਨ ਆਪਣੇ ਇੱਥੇ ਯੂਨੀਵਰਸਿਟੀ ਅੰਮ੍ਰਿਤਸਰ ਆ ਕੇ ਸਾਨੂੰ ਵੰਗਾਰਿਆ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦਿਓ ਮੈਨੂੰ ਮੌਕਾ ਮਿਲਿਆ, ਮੈਂ ਤੁਹਾਡਾ ਕੰਮ ਕਰਤਾ, ਹੁਣ ਲਾਗੂ ਕਰਾਉਣਾ ਨਾ ਕਰਾਉਣਾ ਤੁਹਾਡਾ ਕੰਮ ਹੈ ਵੀ ਤੁਸੀਂ ਇਹ ਕਰਾਓ, ਮੈਨੂੰ ਆਸ ਹੈ ਵੀ ਉਹ ਰੱਦੀ 'ਚ ਨਾ ਚਲਾ ਜਾਏ। ਫਿਰ ਮੈਂ ਨਾ ਕਿਸਾਨ ਅੰਦੋਲਨ ਦੇ ਨਾਲ ਨਾਲ ਸੁਪਰੀਮ ਕੋਰਟ ਗਿਆ। ਸੁਪਰੀਮ ਕੋਰਟ ਜਦ ਮੈਂ ਤੱਥ ਰੱਖੇ, ਉਹਨਾਂ ਨੇ ਮੇਰੀ ਹਮਾਇਤ ਕੀਤੀ। ਸੁਪਰੀਮ ਕੋਰਟ ਦੀ ਬਾਂਹ ਫੜੀ ਦੇਸ਼ ਦੇ ਕਿਸਾਨਾਂ ਦੀ। ਮਨਮੋਹਨ ਸਿੰਘ ਦੀ ਸਰਕਾਰ ਨੂੰ ਅਸੀਂ ਕਾਨੂੰਨ ਤੇ ਕਟਹਿਰੇ ਵਿੱਚ ਦੋ ਹਜ਼ਾਰ ਗਿਆਰਾਂ ਵਿੱਚ ਸ਼ੁਰੂ ਕਰ ਲਿਆ। ਇਹ ਮੁੱਦਾ ਇੰਨਾ ਪਾ ਗਿਆ ਕਿ ਉਹ ਪਲੇਟਫਾਰਮ ਵੱਡਾ ਸੀ, ਮੈਂ ਪੈਰਵਾਈ ਕਰਦਾ ਰਿਹਾ, ਮੁੱਦਾ ਪੱਕ ਗਿਆ, ਉਹਨਾਂ ਕੋਲ ਜਵਾਬ ਕੋਈ ਨਹੀਂ ਸੀ। ਤੇ ਦੋ ਹਜ਼ਾਰ ਚੌਦਾਂ ਪਾਰਲੀਮੈਂਟ ਚੋਣਾਂ ਆ ਗਈਆਂ। ਫਿਰ ਮੋਦੀ ਨੇ ਜਾਂ ਬੀਜੇਪੀ ਨੇ ਇੱਕ ਰਾਜਸੀ ਪੱਤਾ ਖੇਡਿਆ, ਦੇਸ਼ ਦੇ ਲੋਕਾਂ ਨੂੰ ਵੱਡਾ ਮੁੱਦਾ ਬਣਾਤਾ ਖੇਤੀ ਕਰਨ ਵਾਲੇ ਲੋਕਾਂ ਨੂੰ ਵੀ ਮੈਨੂੰ ਵੋਟਾਂ ਪਾਓ, ਮੈਂ ਸਵਾਮੀਨਾਥਨ ਫਾਰਮੂਲਾ ਲਾਗੂ ਕਰਾਂਗਾ। ਤੇ ਜਦੋਂ ਪ੍ਰਧਾਨ ਮੰਤਰੀ ਬਣ ਗਿਆ, ਫਿਰ ਮੈਂ ਆਪਦੇ ਵਕੀਲਾਂ ਨੂੰ ਸੁਪਰੀਮ ਕੋਰਟ ਕਿਹਾ ਵੀ ਹੁਣ ਕੰਮ ਸੁਖਾਲਾ ਹੋ ਗਿਆ, ਉਹਨਾਂ ਦਾ ਚੋਣ ਵਾਅਦਾ ਬੋਲ ਰਿਹਾ। ਤੇ ਵਕੀਲਾਂ ਨੇ ਫੌਰੀ ਕਿਹਾ ਵੀ ਇਹਨੂੰ ਲੈ ਕੇ ਆਓ। ਮੈਂ ਉਹ ਲੈ ਕੇ ਗਿਆ। ਫਿਰ ਅਸੀਂ ਇੱਕ ਸਬ ਕੇਸ ਅਦਾਲਤ ਸਾਹਮਣੇ ਰੱਖਿਆ ਵੀ ਅਸੀਂ ਕੁਝ ਤੱਥ ਲਾ ਲਾਣਾ ਚਾਹੁੰਦੇ ਆਪਦੀ ਰਿਟ ਨਾਲ। ਮਾਣਯੋਗ ਅਦਾਲਤ ਨੇ ਸਾਨੂੰ ਆਗਿਆ ਦੇਤੀ, ਅਸੀਂ ਉਹ ਇਹਨਾਂ ਚੋਣ ਵਾਅਦਾ ਉੱਤੇ ਲਾਤਾ। ਫਿਰ ਜਦੋਂ ਸੁਣਵਾਈ ਹੋਈ, ਫਿਰ ਜੱਜਾਂ ਨੇ ਝਾੜਤਾ ਸਰਕਾਰ ਦੇ ਵਕੀਲਾਂ ਨੂੰ ਵੀ ਹੁਣ ਤਾਂ ਗੁੰਜਾਇਸ਼ ਹੀ ਕੋਈ ਨਹੀਂ, ਤੁਹਾਡਾ ਆਪਦਾ ਵਾਅਦਾ ਬੋਲ ਰਿਹਾ, ਚੋਣ ਵਾਅਦਾ ਬੋਲ ਰਿਹਾ।
ਇਹ ਇਹ ਬੈਰੂ ਸਾਹਿਬ, ਇਹ ਕਾਗਜ਼ ਉਹੀ ਲਈ ਫਿਰਦੇ ਹੋ ਤੁਸੀਂ ਕਾਗਜ਼ ਨਾਲ ਜਿਹੜੇ ਫੈਸਲੇ ਵਾਲੇ ਸੀ?
ਇਹ ਹੁਣ ਬੜਾ ਜ਼ਰੂਰੀ ਨੇ ਤੁਹਾਨੂੰ ਵਿਖਾਣੇ, ਉਹਨੂੰ ਸ਼ਰਮਿੰਦਾ ਕਰਨਾ ਬੜਾ ਜ਼ਰੂਰੀ ਹੈ। ਜਿਹੜਾ ਭੌਂਕ ਰਿਹਾ ਨਾ, ਇਹਦਾ ਮੂੰਹ ਬੰਦ ਕਰਾਉਣ ਵਾਸਤੇ ਇਹ ਇੱਕ ਬੰਬ ਹੈ। ਸੋ ਇਹ ਜਦੋਂ ਵਾਅਦਾ ਕਰ ਲਿਆ ਸੁਪਰੀਮ ਕੋਰਟ ਵਿੱਚ, ਉਹ ਸੁਪਰੀਮ ਕੋਰਟ ਪੁੱਛਣ ਲੱਗ ਗਿਆ ਵੀ ਹੁਣ ਇਹਨੂੰ ਕਿਉਂ ਨਹੀਂ ਕਰਦੇ, ਇੱਕ ਹਲਫਨਾਮਾ ਦੇ ਕੇ ਬਾਉਂਡ ਹੋਵੋ ਵੀ ਕਿਹੜੀ ਤਰੀਕ ਨੂੰ ਲਾਗੂ ਕਰਨਾ ਸਵਾਮੀਨਾਥਨ। ਤੇ ਲਾਗੂ ਕਰਨ ਦੀ ਬਜਾਏ ਇੱਕ ਐਸਾ ਤੁੱਥ ਮੁੱਥ ਹਲਫਨਾਮਾ ਦੇਤਾ ਤੇ ਅਦਾਲਤ ਨੂੰ ਇੰਨਾ ਗੁੰਮਰਾਹ ਕੀਤਾ, ਦੇਸ਼ ਭੁੱਖੇ ਮਰ ਜਾਣਗੇ, ਬਾਜ਼ਾਰ ਡਗਮਗਾ ਜਾਏਗਾ ਜੇ ਸਵਾਮੀਨਾਥਨ ਫਾਰਮੂਲਾ ਭਾਰਤ ਸਰਕਾਰ ਲਾਗੂ ਕਰਦੀ ਏ। ਤੇ ਦੇਸ਼ ਦੇ ਲੋਕ ਉਦੋਂ ਤੋਂ ਅੱਜ ਤੱਕ ਮੇਰੀ ਰਿਟ 'ਚ ਪੁੱਛ ਰਹੇ ਨੇ ਵੀ ਜਦੋਂ ਤੁਸੀਂ ਰਾਜਸੀ ਠੱਗੀ ਮਾਰਦੀ ਵੋਟਾਂ ਲੈਣੀਆਂ, ਉਦੋਂ ਦੇਸ਼ ਨੂੰ ਕੋਈ ਖਤਰਾ ਨਹੀਂ, ਤੇ ਜਦੋਂ ਸੁਪਰੀਮ ਕੋਰਟ ਚਾਹੁੰਦਾ ਹੈ ਲੋਕਾਂ ਦੀ ਬਾਂਹ ਫੜਨੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਉਦੋਂ ਦੇਸ਼ ਨੂੰ ਖਤਰਾ ਪੈਦਾ ਹੋ ਗਿਆ। ਸੋ ਇਹ ਜਿਹੜਾ ਹਲਫਨਾਮਾ ਹੈ, ਇਹ ਇੱਕ ਵੱਡੀ ਰਾਜਸੀ ਘਟਨਾ ਹੈ। ਕੋਈ ਰਾਜਸੀ ਕੌਮੀ ਪਾਰਟੀ ਸੁਪਰੀਮ ਕੋਰਟ 'ਚ ਮੁੱਕਰੇ, ਜਦੋਂ ਲੰਮੇ ਸਮੇਂ ਤੋਂ ਆ ਜਿਹੜੀਆਂ ਖੇਤਰੀ ਪਾਰਟੀਆਂ ਤੇ ਕੌਮੀ ਪਾਰਟੀਆਂ ਕਹਿ ਰਹੀਆਂ ਨੇ ਆ ਸਾਡਾ ਵਾਅਦਾ ਜੀ ਅਸੀਂ ਸੌ ਪਰਸੈਂਟ ਲਾਗੂ ਕਰਤਾ, ਆ ਉਹਨਾਂ ਦੇ ਮੂੰਹ ਤੇ ਚਾਟ ਹੈ।
ਜਿਵੇਂ ਮੈਂ ਪਹਿਲਾਂ ਕਿਹਾ, ਹੁਣ ਜਿਵੇਂ ਰੇਡਰ ਹੱਥ ਲਾ ਕੇ ਭੱਜਦਾ ਹੁੰਦਾ, ਹੁਣ ਲੱਗਦਾ ਵੀ ਚੌਵੀ ਚ ਆ ਕੇ ਠਿੱਬੀ ਮਾਰ ਕੇ ਸਿੱਟ ਲਿਆ ਮੋਦੀ ਨੂੰ।
ਇਹ ਲੋਕ ਸੁੱਟਣਗੇ, ਅਸੀਂ ਕੌਣ ਸੁੱਟਣ ਵਾਲੇ? ਲੋਕ ਕਿਸਾਨ ਮਸਲਿਆਂ ਤੋਂ ਇਲਾਵਾ ਹੋਰ ਫਿਰਕੂ ਜਿਹੜੀ ਉਹਨਾਂ ਦੀ ਹਵਾ ਹੈ ਨਾ, ਉਹ ਵੀ ਕੱਢ ਦੇਣਗੇ। ਲੋਕ ਇੰਨੇ ਦੁਖੀ ਨੇ, ਉਹ ਟੀਕ ਦੀ ਵਾਰ ਕਰਦੇ ਕਦੋਂ ਸਟੇਨ ਕਰਨ ਦਾ ਬਟਨ ਦਬਾਈਏ। ਮੋਦੀ ਪੱਕਾ, ਮੇਰਾ ਵਿਸ਼ਵਾਸ ਹੈ।
ਬਹਿਰੂ ਸਾਹਿਬ, ਬਹਿਰੂ ਸਾਹਿਬ, ਉਹ ਰਾਮ ਦੇ ਨਾਂ ਤੇ ਪੱਤਾ ਖੇਡਣਾ ਚਾਹੁੰਦਾ ਸੀ, ਕਿਸਾਨਾਂ ਨੇ ਫੇਰ ਜਗਾਤੇ ਲੋਕ, ਕਿਤੇ ਨਾ ਕਿਤੇ ਗ੍ਰਾਫ ਉਸ ਦਾ ਫੇਰ ਥੱਲੇ ਆ ਗਿਆ।
ਕੱਟੜ ਕੱਟੜ ਬੀਜੇਪੀ ਦੇ ਬੰਦੇ ਮੈਨੂੰ ਮਿਲੇ, ਰੋਏ ਨੇ ਮੇਰੇ ਕੋਲ ਵੀ ਉਹ ਸਾਡਾ ਬਣਿਆ ਬਣਾਇਆ ਜੁਗਾੜ ਕਿਸਾਨ ਅੰਦੋਲਨ ਨੇ ਚਕਨਾ ਚੂਰ ਕਰ ਦਿੱਤਾ।
ਚਕਨਾ ਚੂਰ ਕਰਤਾ। ਉਹ ਬਹੁਤ ਵੱਡਾ ਇੱਕ ਪੱਤਾ ਸੀ, ਉਹ ਪੱਤਾ ਉਹਦਾ ਫੇਲ ਹੋਇਆ। ਹੁਣ ਕਿਸਾਨ ਅੰਦੋਲਨ ਇੱਕ ਸਿੱਧੇ ਰਸਤੇ ਪਿਆ ਹੈ। ਜੇ ਸਿੱਧੇ ਰਸਤੇ ਅਸੀਂ ਕੋਈ ਰਾਜਸੀ ਬੰਦੇ ਨਾ ਕਾਕਾ ਨਾ ਮੈਂ, ਜੇ ਸਾਡੀਆਂ ਮੰਗਾਂ ਮੰਨ ਲਏ, ਅਸੀਂ ਐਮਪੀ ਨਹੀਂ ਬਣਨਾ, ਕੋਈ ਰਾਜ ਸਭਾ ਦੇ ਮੈਂਬਰ ਨਹੀਂ ਬਣਨਾ, ਜੇ ਮੰਗਾਂ ਮੰਨ ਲਏ ਸਾਨੂੰ ਇੱਥੇ ਆ ਕੇ ਮੰਨ ਲਏ, ਚੰਡੀਗੜ੍ਹ ਬਹਿ ਕੇ ਮੰਨ ਲਏ, ਦਿੱਲੀ ਲਿਜਾ ਕੇ ਮੰਨ ਲਏ, ਤੇ ਸਾਡਾ ਕੋਈ ਰੋਲਾ ਨਹੀਂ। ਦੋ ਹਜ਼ਾਰ ਚੌਵੀ ਚ ਜਾਏ ਜਿਹਨੂੰ ਮਰਜ਼ੀ ਲੋਕ ਵੋਟ ਪਾ ਦੇਣ। ਤੇ ਨਹੀਂ ਤੇ ਮੇਰਾ ਤਾਂ ਨਾਅਰਾ, ਜਿੱਦਣ ਮੈਨੂੰ ਇੰਨਾ ਬਕਵਾਸ ਬੋਲ ਕੇ ਹਰਾਇਆ, ਮੈਂ ਉਦੋਂ ਐਲਾਨ ਕੀਤਾ ਸੀ ਜਿੰਨਾ ਚਿਰ ਮੇਰੇ ਸਵਾਸ ਨੇ ਮੈਂ ਦੇਸ਼ ਦੇ ਲੋਕਾਂ 'ਚ ਹੋਕਾ ਦੇਵਾਂਗਾ ਉੱਚੀ ਉੱਚੀ ਬਈ ਦੇਸ਼ ਦੇ ਲੋਕੋ ਬੀਜੇਪੀ ਨੂੰ ਵੋਟਾਂ ਨਾ ਪਾਓ, ਹੋਰ ਭਾਵੇਂ ਕਿਸੇ ਨੂੰ ਪਾ ਦਿਓ। ਮੈਂ ਕੋਈ
ਇੱਕ ਬਹਿਰੂ ਸਾਹਿਬ ਦੇ ਹੱਥ ਦੇ ਵਿੱਚ ਫੈਸਲਾ ਕੋਰਟ ਦਾ, ਜਦੋਂ ਚੋਣਾਂ ਲੈਣੀਆਂ ਹੁੰਦੀਆਂ ਨੇ ਰਾਜਸੀ ਪਾਰਟੀਆਂ ਨੇ, ਉਦੋਂ ਸਵਾਮੀਨਾਥਨ ਯਾਦ ਆ ਜਾਂਦੇ ਨੇ। ਜਦੋਂ ਚੋਣਾਂ ਲੈਣੀਆਂ ਨੇ ਕਿਸਾਨਾਂ ਦੇ ਦੁੱਗਣੀ ਆਮਦਨ ਕਰਨੀਆਂ ਗੱਲਾਂ ਦੇ ਵਿੱਚ, ਉਦੋਂ ਵਾਅਦੇ ਪੂਰੇ ਹੋ ਦਾਅਵੇ ਪੂਰੇ ਕਰਨ ਦੇ ਵਾਅਦੇ ਪੂਰੇ ਕਰਨ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੀਆਂ ਨੇ। ਹੁਣ ਸਵਾਮੀਨਾਥਨ ਨੂੰ ਭਾਰਤ ਰਤਨ ਦੇ ਜਾ ਰਹੀ ਆ ਭਾਜਪਾ। ਇੱਕ ਪਾਸੇ ਸਵਾਮੀਨਾਥਨ ਦੀ ਰਿਪੋਰਟ ਨੂੰ ਕੋਰਟਾਂ ਦੇ ਵਿੱਚ ਘੜੀਸਿਆ ਜਾ ਰਿਹਾ, ਕੋਰਟਾਂ ਦੇ ਵਿੱਚ ਬੀਜੇਪੀ ਹਾਰ ਰਹੀ ਆ ਥਾਂ ਥਾਂ ਤੇ, ਪਰ ਫਿਰ ਵੀ ਜਦੋਂ ਇਹੋ ਜਿਹੇ ਬਜ਼ੁਰਗਾਂ ਦਾ ਨੌਜਵਾਨਾਂ ਦੇ ਨਾਲ ਸਿਰ ਤੇ ਹੱਥ ਹੋਵੇ, ਕਿਉਂਕਿ ਲੰਮੇ ਸਮੇਂ ਤੋਂ ਸਰਕਾਰਾਂ ਨੂੰ ਹਰਾਉਣਾ ਕੋਰਟਾਂ ਦੇ ਵਿੱਚ ਛੋਟੀ ਗੱਲ ਨਹੀਂ ਹੁੰਦੀ, ਜਦੋਂ ਇਹੋ ਜਿਹੇ ਬਜ਼ੁਰਗਾਂ ਦਾ ਸਾਥ ਮਿਲਿਆ ਤਾਂ ਨਹੀਂ ਹਾਰਨਗੇ ਪੰਜਾਬ ਦੇ ਕਿਸਾਨ, ਪੰਜਾਬ ਦਾ ਯੂਥ ਨਹੀਂ। ਪਲ ਪਲ ਦੇ ਅਪਡੇਟ ਲਈ ਦੇਖਦੇ ਰਹੋ D five channel Punjabi. Cameraman Prince ਦੇ ਨਾਲ ਇਕਬਾਲ ਸਿੰਘ ਫਗੋਲਾ, ਖਨੌਰੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।